ਦੱਸਾਂ ਗੱਲ ਯਾਰ ਵੀ ਜਿਹੜੇ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਕਮੈਂਟ ਕਰਕੇ ਦੱਸ ਜ਼ਰੂਰ ਦਿਓ ਵੀ ਆਹ ਮਿਹਨਤ ਆ ਜਿਹੜੀ ਕੋਈ ਕੋਈ ਬੰਦਾ ਹੀ ਕਰਦਾ ਇਹ ਜੀ ਇੰਨੀ ਮਿਹਨਤ।
ਇਹ ਆਪਾਂ ਵੀ ਸਤਾਰਾਂ ਪਾਪ ਚ ਹੋਇਆ, ਪਰ ਅਗਲੇ ਨੂੰ ਸੋਲਾਂ ਦੱਸ ਕੇ ਦੇਵਾਂਗੇ।
ਠੀਕ ਆ,
ਅਗਲੇ ਨੂੰ ਜਾ ਕੇ ਮਨ ਵਧਿਆ ਅਗਲੇ ਦਾ। ਚੱਲ ਰਹੀ ਆ ਸੋਲਾਂ ਲੀਟਰ ਤੇ ਹੁਣ ਚੱਲ ਰਹੀ ਆ ਇਹ।
ਹੁਣ ਸੋਲਾਂ।
ਐ ਨਸਲ ਦਿਸ ਗਈ ਤੇ ਆਪਾਂ ਨੂੰ ਢਿੱਲਾਪਣ ਦਿਸ ਗਿਆ ਸਰੀਰ ਦਾ, ਆਪਾਂ ਤਾਂ ਲਾਤੀ।
ਹਾਂ ਹਾਂ
ਸ਼ੇਰੇ ਪੰਜਾਬ ਦਾ, ਹਾਂ ਸ਼ੇਰੇ ਪੰਜਾਬ ਦਾ।
ਹਾਂ ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਨਾ ਆਪਾਂ ਬਾਈ ਨੈਬ ਕੋਲੇ ਪਹੁੰਚੇ ਹੋਏ ਆਂਗੇ। ਅੱਜ ਨਾ ਮਿੱਤਰੋ ਬਾਈ ਦੇ ਨਾ ਪਹਿਲਾਂ ਨਾ ਤੁਸੀਂ ਪਸ਼ੂ ਚੈੱਕ ਕਰ ਲਓ, ਕੱਲਾ ਕੱਲਾ ਪਸ਼ੂ ਤੁਹਾਨੂੰ ਮੈਂ ਦਿਖਾ ਦੂੰਗਾ। ਜੇ ਬਾਈਆਂ ਦੀ ਮਿਹਨਤ ਤੁਹਾਨੂੰ ਪਸੰਦ ਆਈ ਨਾ ਤੇ ਪਸ਼ੂ ਆਏ ਤੁਹਾਨੂੰ ਪਸੰਦ, ਯਾਰ ਕਮੈਂਟ ਕਰਕੇ ਦੱਸ ਜ਼ਰੂਰ ਦਿਓ। ਤੁਹਾਡੇ ਕਮੈਂਟ ਨਾਲ ਨਾ ਤੇ ਭਰਾਵਾਂ ਦਾ ਨਾ ਜਿਹੜਾ ਹੈਗਾ ਨਾ ਮਨ ਵੱਧ ਜੂਗਾ ਮਿੱਤਰੋ, ਹੌਸਲਾ ਜ਼ਰੂਰ ਮਿਲਦਾ। ਤੇ ਤਾਂ ਕਿ ਨਾ ਜੇ ਗੱਲ ਕਰ ਲਈਏ ਹੁਣ ਜਿਹੜੇ ਪਸ਼ੂ ਆਗੇ ਇਧਰਲੇ ਪਾਸੇ ਦੇਖ ਲਓ ਵੀ ਜਿਹੜੇ ਪਸ਼ੂ ਆ ਬਹੁਤ ਜ਼ਿਆਦਾ ਚੰਗੀ ਗਰੋਥ ਵਾਲੇ ਹੈਗੇ। ਕੱਲਾ ਕੱਲਾ ਪਸ਼ੂ ਦਿਖਾ ਦਾਂ ਮੈਂ ਤੁਹਾਨੂੰ। ਜਿਵੇਂ ਆਹ ਆ ਗਈ ਦੇਖ ਲਓ ਤਿੰਨ ਕੁ ਮਹੀਨਿਆਂ ਦੀ ਕੱਟੀ ਹੈ, ਤੇ ਇੱਕ ਜਿਵੇਂ ਆਹ ਆ ਗਈ ਨਾ ਚੌਦਾਂ ਕੁ ਮਹੀਨਿਆਂ ਦੀ ਇਹ ਝੋਟੀ ਆ ਗਈ ਮਿੱਤਰੋ। ਤੇ ਇਹਨੇ ਨਾ ਹੁਣ ਜੇ ਗੱਲ ਕਰ ਲਈਏ ਵੀ ਟੀਕਾ ਇਹਨੇ ਲੈ ਚੁੱਕੀ ਹੈ, ਤੇ ਬਹੁਤ ਸੋਹਣੀਆਂ ਨੀਲੀ ਰਾਵੀ ਦੀਆਂ ਜਿਹੜੀਆਂ ਝੋਟੀਆਂ ਉਹ ਵੀ ਮੈਂ ਤੁਹਾਨੂੰ ਦਿਖਾ ਦੇਣਾਗਾ। ਤੇ ਇਹ ਵੀ ਘੱਟੋ ਘੱਟ ਨਾ ਵੀ ਇਹ ਤੇਰਾਂ ਤੇਰਾਂ ਚੌਦਾਂ ਚੌਦਾਂ ਮਹੀਨਿਆਂ ਦੀਆਂ ਕੱਟੀਆਂ ਆ ਗਈਆਂ। ਹੁਣ ਇਧਰਲੇ ਪਾਸੇ ਇੱਕ ਹੋਰ ਮੀਣੀ ਕੱਟੀ ਆ ਗਈ, ਤੇ ਇੱਕ ਨਾ ਤੁਹਾਨੂੰ ਮੈਂ ਇਹ ਮੋਦੀ ਵਾਲੀ ਝੋਟੀ ਉੱਧਰ ਖੜੀ ਹੈਗੀ, ਚੱਲ ਕਰਾਂ ਲੈ ਵੀ ਮੋਦੀ ਵਾਲੀ ਝੋਟੀ ਮੈਂ ਤੁਹਾਨੂੰ ਦਿਖਾਉਣਾਗਾ। ਤੇ ਮੇਨ ਵੀਡੀਓ ਰਹੂਗੀ ਨਾ ਜਿਹੜੀ ਆਹਾ ਜਿਹੜੀ ਆ ਗਈ ਮੱਝ, ਇਹ ਮੱਝ ਦੇਣੀ ਆ ਮਿੱਤਰੋ, ਤੇ ਇਹਦੀ ਜਾਣਕਾਰੀ ਲੈ ਕੇ ਦੇਵਾਂਗੇ। ਤੇ ਇਧਰਲੇ ਪਾਸੇ ਮੈਂ ਤੁਹਾਨੂੰ ਆਹ ਝੋਟੀ ਵੀ ਦਿਖਾ ਦਾਂ। ਹੁਣ ਤੁਸੀਂ ਆਹ ਝੋਟੀ ਦਾ ਵੀ ਕੱਦ ਕਾਠ ਨੋਟ ਕਰ ਲਓ ਮਿੱਤਰੋ। ਇਹ ਨਾ ਖੀਰੀ ਝੋਟੀ ਸੂਈ ਸੀਗੀ, ਤੇ ਖੀਰੀ ਝੋਟੀ ਨੇ ਜਿਹੜਾ ਚੌਦਾਂ ਕਿਲੋ ਦੁੱਧ ਦਿੱਤਾ ਮਿੱਤਰੋ ਖੀਰੀ ਨੇ। ਤੇ ਇਹ ਝੋਟੀ ਤੁਹਾਨੂੰ ਕਿਵੇਂ ਲੱਗੀ? ਤੇ ਇੱਕ ਇਧਰਲੇ ਪਾਸੇ ਵੀ ਦੇਖ ਲਓ, ਦੋ ਪਸ਼ੂ ਇਧਰਲੇ ਪਾਸੇ ਆ ਗਏ। ਬਾਕੀ ਆਜੋ ਕਰਾਂਗੇ ਬਾਈਆਂ ਨਾਲ ਗੱਲਬਾਤ। ਤੇ ਆਹ ਦਿਖਾ ਦਾਂ ਤੁਹਾਨੂੰ ਮੂੰਹ ਤੋਂ ਹੁਣ ਆਹ ਝੋਟੀ ਚੈੱਕ ਕਰ ਲਓ, ਨੀਲੀ ਰਾਵੀ ਦੀ, ਟੇਢਾ ਕੱਟ, ਤੇ ਇਹਦੀ ਜਾਣਕਾਰੀ ਲੈਣੇ ਆ ਨੈਬ ਤੋਂ। ਆਓ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਸਾਰੇ ਚੈਨਲ ਦੇਖਣ ਵਾਲਿਆਂ ਨੂੰ ਸਤਿ ਸ੍ਰੀ ਅਕਾਲ ਬਾਈ।
ਤੇ ਹੋਰ ਨੈਬ ਕਿਵੇਂ ਆ?
ਵਧੀਆ ਠੀਕ ਆ ਬਾਈ, ਤੂੰ ਦੱਸ ਹੋਰ?
ਵਧੀਆ ਜਮਾ ਚੜ੍ਹਦੀ ਕਲਾ। ਅੱਜ ਪਹਿਲੀ ਵਾਰ ਪੁੱਛਿਆ ਵੀ ਤੂੰ ਦੱਸ ਕਿਸੇ ਨੇ, ਹਨਾ?
ਹਾਂ
ਆਏ ਹਾਏ ਰੌਣਕੀ ਆ ਬੰਦੇ।
ਹਾਂ ਹਾਂ ਪਿੰਡ ਪਿੱਥੋਂ ਆ ਗਿਆ ਜੀ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ।
ਨੈਬ ਪਿੰਡ ਕਿਹੜਾ ਆ ਗਿਆ? ਜ਼ਿਲ੍ਹਾ ਤੇ ਨੇੜੇ ਤਹਿਸੀਲ ਫੂਲ ਤੇ ਨੇੜੇ ਰਾਮਪੁਰੇ ਦੇ।
ਹਾਂ, ਰਾਮਪੁਰੇ ਦੇ ਨੇੜੇ।
ਤੇ ਮੈਨੂੰ ਐਂ ਦੱਸ ਵੀ ਜੇ ਗੱਲ ਕਰ ਲਈਏ ਹੁਣ ਪਸ਼ੂਆਂ ਦੇ ਨਾਲ ਨਾਲ ਖੇਤੀਬਾੜੀ ਬਈ?
ਹਾਂ, ਖੇਤੀਬਾੜੀ ਕਰਦੇ ਬਈ ਨਾਲ।
ਠੀਕ ਆ। ਤੇ ਤੈਨੂੰ ਵਧਾਈਆਂ ਸੱਚ,
ਮਹਾਰਾਸ਼ਟਰ ਪਾਸ਼ਾ ਤੈਨੂੰ ਪਤਾ ਹੈ ਬਈ।
ਲੈ ਵੀ ਵਧਾਈਆਂ ਜ਼ਰੂਰ ਦੇ ਦਿਓ ਨੈਬ ਨੂੰ। ਇੱਧਰਲੇ ਪਾਸੇ ਨਾ ਹੁਣ ਜੇ ਗੱਲ ਕਰੀਏ ਪਸ਼ੂਆਂ ਦਾ ਘਰ ਪਾਤਾ ਤੇ ਜਮਾਇਣ ਕੰਡੀ ਕੱਢਤੇ, ਬਾਕੀ ਖੁੱਲੇ ਦਿਲ ਨਾਲ ਪੈਸੇ ਲਾਤੇ, ਹਨਾ?
ਹਾਂ ਹਾਂ ਬਈ, ਖੁੱਲੇ ਦਿਲ ਨਾਲ ਆਪਾਂ ਇਹਨਾਂ ਦੇ ਸਿਰ ਤੋਂ ਲਾਏ ਆ, ਹੈ ਇਹਨਾਂ ਦੀ ਮਿਹਨਤ ਨਹੀਂ ਲਵਾਏ ਆਪਾਂ ਨੂੰ।
ਠੀਕ ਆ, ਸਹੀ ਗੱਲ ਆ।
ਹਾਂ ਹਾਂ
ਮਿਹਨਤ ਦਾ ਮਤਲਬ ਦਿਸਦੀ ਆ ਹੁਣ। ਨੈਬ ਬਾਈ ਜੇ ਗੱਲ ਕਰ ਲਈਏ ਤੇਰੀ ਆਹ ਮੱਝ ਆ ਗਈ, ਮੱਝ ਪਈ ਆ ਤੇਰੀ ਦੋ ਮੱਝਾਂ ਜਿੰਨੀ।
ਹਾਂ ਨਹੀਂ, ਮੈਂ ਬਸ ਸੇਵਾ ਨਾਲ ਬਹੁਤ ਪਾ ਲਈ ਬਈ।
ਅੱਛਾ, ਕਿੰਨਵਾਂ ਸੂਆ ਸੂੰਦੀ ਹੈ?
ਹਾਂ, ਇਹ ਚੌਥਾ ਸੂਆ ਸੂਗੀ।
ਚੌਥਾ ਸੂਆ।
ਹਾਂ,
ਤੇ ਤੀਜੇ ਸੂਏ ਦਾ ਦੁੱਧ ਜਿਹੜਾ ਆ
ਇਹਦਾ ਬਈ ਸਤਾਰਾਂ ਲੀਟਰ ਦੁੱਧ ਚੋਇਆ।
ਸਤਾਰਾਂ।
ਹਾਂ,
ਠੀਕ ਆ, ਤੀਜੇ ਸੂਏ ਸਤਾਰਾਂ ਜਮਾ ਗਰੰਟੀ ਵਾਲਾ।
ਸਤਾਰਾਂ ਲੀਟਰ, ਹਾਂ, ਗਰੰਟੀ ਵਾਲਾ, ਕੰਡੇ ਵਾਲਾ।
ਠੀਕ ਹੈ, ਤੇ ਹੁਣ ਜੇ ਗੱਲ ਕਰ ਲਈਏ ਵੀ ਗਾਹਾਂ ਅਗਲੇ ਦੇ ਘਰੇ ਜਾ ਕੇ ਆਪਾਂ ਕਿੰਨਾ ਦੁੱਧ ਕਹਿ ਕੇ ਦੇਣੀ ਹੈ?
ਨਹੀਂ, ਆਪਾਂ ਵੀ ਸਤਾਰਾਂ ਆਪਾਂ ਆਪ ਚੋਇਆ, ਪਰ ਅਗਲੇ ਨੂੰ ਸੋਲਾਂ ਦੱਸ ਕੇ ਦੇਵਾਂਗੇ।
ਠੀਕ ਹੈ, ਠੀਕ ਹੈ, ਠੀਕ ਹੈ,
ਅਗਲੇ ਨੂੰ ਜਾ ਕੇ ਮਨ ਵਧੇ ਅਗਲੇ ਦਾ, ਠੀਕ ਹੈ ਨਾ? ਅਗਲੇ ਨੂੰ ਜਾ ਕੇ ਮਨ ਵਧੇ ਵੀ ਠੀਕ ਹੈ ਯਾਰ, ਵੀ ਆਪਣਾ ਕਿਲੋ ਵੱਧ ਨਿਕਲਿਆ, ਘੱਟ ਨਹੀਂ ਨਿਕਲਿਆ।
ਠੀਕ ਹੈ।
ਹਾਂ,
ਤੇ ਇਹ ਆਪ ਕਿਹੜੇ ਦੀ ਹੈ?
ਆਪ ਇਹ ਹਿਸਾਰ ਦੀ ਇਹ ਯੂਨੀਵਰਸਿਟੀ ਜੋ ਟੀਕਾ ਭਰਿਆ ਸੀ ਗਿਆਨ ਡਾਕਟਰ ਨੇ।
ਠੀਕ ਹੈ, ਤੇ ਇਹਦੇ ਲੱਗਿਆ ਕਿਹੜਾ?
ਹਾਂ, ਲੱਗਿਆ ਨੇ ਪੰਜ ਸਤੱਤਰ ਪੰਜ ਸਤੱਤਰ ਪੰਜ ਸਤੱਤਰ ਦਾ ਲੱਗਿਆ ਵਾ।
ਸੱਤਰ ਪੰਜ ਸਤੱਤਰ ਦਾ।
ਹਾਂ,
ਠੀਕ ਆ, ਤੇ ਹੁਣ ਮੈਨੂੰ ਐ ਦੱਸ ਦੇ ਦਿਨ ਕਿੰਨੇ ਲੈ ਜੂਗੀ?
ਦਿਨ ਬਸ ਮਤਲਬ ਪੰਜ ਚਾਰ ਦਿਨ ਕੱਢੂਗੀ, ਐ ਮੈਂ ਤੈਨੂੰ ਕਹਦਾ ਵੀ ਪੰਜ ਚਾਰ ਦਿਨ ਲਊਗੀ ਮਸਾਂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਫਿਰ ਨੈਬ ਮੈਨੂੰ ਐ ਦੱਸ, ਖਾਦ ਖਰਾਕ ਦੇ ਸਿਰ ਮਤਲਬ ਕੀ ਕੁਛ ਪਾਉਂਦੇ ਰਹੇ ਹੋ ਇਹਨੂੰ?
ਖਾਦ ਖਰਾਕ ਤਾਂ ਇਹਨੂੰ ਅਸੀਂ ਲੇਟੀ ਰਹਿੰਦੇ ਕਿ ਪਾਉਂਦੇ ਰਹੇ ਪਹਿਲਾਂ, ਤੇ ਖਲ ਤੇ ਲੇਟੀ ਤੇ ਫੀਡ।
ਠੀਕ ਹੈ, ਫੀਡ ਫੀਡ ਘਰੋਂ ਬਣਾ ਕੇ?
ਹਾਂ, ਨਾ ਆਪਾਂ ਦੂਜੀ ਪਾਉਂਦੇ ਰਹੇ ਹਾਂ ਲਿਆ ਕੇ ਮੁੱਲ ਦੀ।
ਠੀਕ ਹੈ, ਮੁੱਲ ਦੀ। ਠੀਕ ਆ, ਖੋਲ ਫਿਰ ਕਰਾਂ ਆਪਾਂ ਤੋਰ ਕੇ ਦਿਖਾਈਏ ਤੇਰੀ ਆਹ ਝੋਟੀ। ਲੈ ਵੀ ਆਹ ਦੇਖ ਲਓ, ਸ਼ਾਹ ਕਾਲੇ ਰੰਗ ਦੀ ਹੈ, ਸਿੰਗ ਇੱਕ ਜਿਹੜਾ ਹੈਗਾ ਨਾ ਉਹ ਪੋਪਲਾ, ਪੋਪਲਾ ਹੈਗਾ ਤੁਹਾਡੇ ਕੋਲੇ?
ਪੋਪਲਾ ਲੈ ਗਿਆ, ਪੋਪਲਾ ਪਿਆ ਪਰ ਲੈ ਗਿਆ, ਉਹ ਪਿਆ ਗਿਆ ਉੱਥੇ ਦਿਖਾ ਦਿੰਦੇ ਆ। ਇਹ ਉਹ ਝੋਟੀ ਦਾ ਨਾ ਖੁੱਲ ਗਈ, ਇਹਦਾ ਸੰਗਲ ਸਿੱਟ ਲਿਆ ਉੱਤੋਂ ਦੀ, ਤੇ ਜਦੋਂ ਸੰਗਲ ਸਿੱਟ ਲਿਆ, ਸੰਗਲ ਖਿੱਚਿਆ, ਸੰਗਲ ਦੇ ਵਿੱਚ ਫਸ ਗਿਆ।
ਠੀਕ ਆ, ਠੀਕ ਹੈ। ਲੈ ਵੀ ਮਿੱਤਰੋ, ਊਂ ਤਾਂ ਬੰਦੇ ਨਾ ਪੋਪਲਾ ਵੀ ਚੜਾ ਸਕਦੇ ਸੀ ਤੇ
ਨਹੀਂ, ਆਪਾਂ ਦੋ ਨੰਬਰ ਵਾਲਾ ਕੰਮ ਨਹੀਂ ਕਰਨਾ, ਇੱਕ ਨੰਬਰ ਤੇ ਆਪਾਂ ਕਹੋ ਕਰਾਂਗੇ।
ਹਾਂ ਠੀਕ ਆ। ਆਹ ਦੇਖੋ ਮਿੱਤਰੋ, ਹੁਣ ਜਿਹੜੀ ਬਈ ਜਮਾ ਘਰੇਲੂ ਬੰਦੇ ਆ, ਆਮ ਕਿਸਾਨ ਭਰਾ ਦੀ, ਜਿਹੜੇ ਭਰਾ ਨਾ ਮੈਂ ਤੁਹਾਨੂੰ ਦੱਸਾਂ ਗੱਲ ਯਾਰ ਵੀ ਜਿਹੜੇ ਭਰਾ ਪਸ਼ੂਆਂ ਨੂੰ ਪਿਆਰ ਕਰਦੇ ਆ, ਕਮੈਂਟ ਕਰਕੇ ਦੱਸ ਜ਼ਰੂਰ ਦਿਓ ਵੀ ਭਾਈ ਹਾਂ ਸਾਨੂੰ ਆਹ ਯਾਰ ਨਾ ਮਿਹਨਤ ਜਿਹੜੀ ਕੀਤੀ ਹੈ ਚੰਗੀ ਲੱਗੀ।
ਹਾਂ ਹੂੰ
ਲੈ ਹੁਣ ਥੱਲ ਥੱਲ ਕਰਦੀ ਆਪਾਂ ਕਹਿ ਦੇਣਾ ਵੀ ਜਿਵੇਂ ਛੋਟਾ ਹਾਥੀ ਦਾ ਬੱਚਾ ਹੁੰਦਾ, ਪਿੱਠ ਪੁੜੇ ਦੀ ਬਣਤਰ ਦੇਖ ਲਓ ਹੁਣ ਤੁਸੀਂ।
ਹੂੰ
ਲੈ ਮੈਂ ਥਣ ਲੇਵੇ ਦੀ ਇੱਧਰੋਂ ਦਿਖਾ ਦੇਣਾ, ਆਹ ਦੇਖ ਲਓ ਕੱਲਾ ਕੱਲਾ ਥਣ ਲੇਵੇ ਨੂੰ ਜਿਹੜਾ ਲੱਗਿਆ ਹੋਇਆ ਫਿਟਿੰਗ ਵਾਲਾ ਲੇਵਾ। ਤੇ ਹੁਣ ਨਾ ਆਹ ਮਿਹਨਤ ਆ ਜਿਹੜੀ ਕੋਈ ਕੋਈ ਬੰਦਾ ਹੀ ਕਰਦਾ ਇਹ ਜੀ ਇੰਨੀ ਮਿਹਨਤ ਹਨਾ। ਮੈਂ ਖੜੀ ਦਾ ਲੇਵਾ ਦਿਖਾ ਦੂੰਗਾ, ਇਹ ਜਮਾ ਨਾ ਅੱਜ ਪੋਪਲਾ ਪਿਆ। ਠੀਕ ਆ, ਲੈ ਬਣ ਦੇਣਾ ਕੋਈ ਗੱਲ ਨਹੀਂ, ਇਹ ਮੈਥੋਂ ਘਬਰਾਉਂਦੀ ਹੈ ਨਾ।
ਠੀਕ ਹੈ।
ਅੱਛਾ ਨਾ ਮਾੜੀ ਜਿਹੀ ਇੱਧਰ ਕਰੀ ਇਹਨੂੰ, ਇਹ ਇੱਥੋਂ ਲੇਵਾ ਦਿਖਾ ਦਈਏ ਆਪਾਂ, ਅੱਜ ਕਰਮ ਵਾਲੀਏ। ਲੈ ਐਂ ਦੇਖ ਝੱਟ ਜੇ ਹੋ ਜਾ ਇੱਧਰ।
ਇੱਧਰ ਹੋ, ਇੱਧਰ ਇੱਧਰ ਹੋ ਪਤਾ।
ਇਹ ਆਹ ਦੇਖ ਲਓ ਹੁਣ ਲੇਵਾ ਚੈੱਕ ਕਰ ਲਓ ਮਿੱਤਰੋ, ਐਨ ਪਿਆ ਨਾ ਅੱਗੇ ਪਿੱਛੇ ਦਾ ਜਮਾ ਇੱਕੋ ਜਿਹਾ।
ਹੂੰ
ਲੈ ਠੀਕ ਆ। ਅੱਛਾ ਨੈਬ, ਹੁਣ ਇਹਦਾ ਜਿਹੜਾ ਮੁੱਲ ਆ, ਮੁੱਲ ਕਿੰਨਾ ਕਰਤਾ ਹੁਣ ਤੇ ਕਰੇਗਾ?
ਮੁੱਲ ਆਪਾਂ ਫੋਨ ਤੇ ਕਰਾਂਗੇ। ਹਾਂ, ਫੋਨ ਤੇ
ਫਿਰ ਹੁਣ ਮੈਨੂੰ ਐ ਦੱਸ, ਤੇਰੇ ਦੂਜੇ ਪਸ਼ੂ ਦਿਖਾ ਦੇਗੇ ਫਿਰ ਜਿਹੜੀ ਤੇਰੀ ਆ ਮੈਂ ਆ ਗਈ ਪਿੱਛੇ, ਲੈ ਕਿਸੇ ਨੇ ਮੰਨਣਾ ਨਹੀਂ ਹਨਾ।
ਦਿਖਾ ਦੇ, ਕੋਈ ਗੱਲ ਨਹੀਂ। ਦੇਖੋ, ਇਹ ਮਨਤੀ ਦੀ ਹੈ। ਹੈ ਨਹੀਂ, ਇਹ ਮਨਤੀ ਦੀ ਹੈ।
ਐ ਮਨਤੀ ਦੀ ਇਹਨੇ ਕਿੰਨਾ ਦਿੱਤਾ ਦੁੱਧ
ਇਹ ਚੱਲ ਰਹੀ ਹੈ ਸੋਲਾਂ ਲੀਟਰ ਤੇ ਹੁਣ ਚੱਲ ਰਹੀ ਹੈ ਇਹ।
ਹੁਣ ਸੋਲਾਂ ਤੇ?
ਹਾਂ, ਇਹ ਤੀਜਾ ਸੂਆ ਸੂਈ ਹੈ।
ਕਿੰਨਵਾਂ ਸੂਆ ਬਈ ਇਹ? ਤੀਜਾ ਸੂਆ।
ਹਾਂ,
ਠੀਕ ਆ, ਤੇ ਜਿਹੜੀ ਆਹ ਆ ਗਈ, ਇਹ ਆਹ ਕੱਟੀ ਆ ਗਈ ਤੇਰੀ, ਇਹ ਮੋਦੀ ਚੋਂ ਜਿਹੜੀ ਉਹ ਅੰਦਰ ਖੜੀ ਹੈ।
ਇਹ ਮੋਦੀ ਵਾਲੀ ਦੀ ਆ ਗਈ, ਮੋਦੀ ਵਾਲੀ ਦੀ। ਹਾਂ, ਇਹ
ਠੀਕ ਆ, ਤੇ ਇਹ ਕਿਹੜੇ ਦੀ ਹੈ?
ਆ ਉਹ ਨਾਗ ਦੀ ਆ, ਆ ਦਿਲਬਾਗ ਦੀ ਆ।
ਅੱਛਾ,
ਆ ਦਿਲਬਾਗ ਦੀ ਆ, ਉਸੇ ਦੀਆਂ ਦੋਵੇਂ ਇਹ।
ਠੀਕ ਹੈ। ਤੇ ਆਹ ਕਿਹੜੀ ਦੀ ਹੈ?
ਇਹ ਨਾਗ ਦੀ ਹੈ, ਲక్ష్ਮੀ ਡੇਅਰੀ ਵਾਲਾ ਦਾ, ਲక్ష్ਮੀ ਡੇਅਰੀ ਵਾਲਾ ਦਾ।
ਇਹ ਨਾਗ ਦੀ, ਆਹ ਦਿਲਬਾਗ ਦੀ। ਠੀਕ। ਤੇ ਇਹ ਜਿਹੜੀ ਹੈ ਨਾਗ ਵਾਲੀ ਝੋਟੀ, ਇਹਦੇ ਟੀਕਾ ਭਰਾਤਾ?
ਇਹਦੇ ਟੀਕਾ ਭਰਾਤਾ।
ਕਿੰਨੇ ਮਹੀਨਿਆਂ ਦੀ ਹੋ ਗਈ ਇਹ?
ਇਹ ਚੌਦਾਂ ਮਹੀਨੇ ਦੇ ਕੁਛ ਕੁ ਦਿਨਾਂ ਦੀ ਹੈ ਇਹ, ਤੇਰੇ ਟੀਕਾ ਭਰਾਤਾ।
ਠੀਕ ਹੈ। ਤੇ ਜਿਹੜੀ ਇਧਰਲੇ ਪਾਸੇ ਆ ਗਈ ਆਹ ਤੇਰੀ?
ਇਹ ਨਾ ਇਹਦੇ ਨਾਲ ਛੋਟੀ ਸੀ ਮਹੀਨਾ, ਉਹ ਲਿਆਇਆ ਸੀ ਮੈਂ ਇਹ, ਤੇ ਇਹ ਵੀ ਆਪਾਂ ਤਿਆਰ ਕਰਤੀ ਦੇਖਣ ਵਾਲੇ ਨੂੰ।
ਅੱਛਾ, ਠੀਕ ਹੈ।
ਉਹ ਜਿਵੇਂ ਮੇਰੇ ਕੋਲ ਬੂਰੀ ਖੜੀ ਆ ਛੋਟੀ ਜੀ, ਏਡੀਆਂ ਏਡੀਆਂ ਲਿਆਤੀਆਂ ਸੀ।
ਹਾਂ, ਐਡੀਆਂ ਐਡੀਆਂ।
ਹਾਂ, ਇਹ ਦੋਵੇਂ ਸੱਠ ਹਜ਼ਾਰ ਰੁਪਏ ਦੇ ਲਿਆਤੀਆਂ ਸੀ, ਤੀਹ ਤੀਹ ਹਜ਼ਾਰ ਰੁਪਏ ਕੋਈ ਮੰਨਣਾ ਯਕੀਨ ਵੀ ਇੰਨੇ ਲਾਤੇ।
ਅੱਛਾ, ਛੋਟੀਆਂ ਛੋਟੀਆਂ।
ਛੋਟੀਆਂ ਛੋਟੀਆਂ, ਜਿੱਡੀ ਕੱਟੀ ਉਹ ਹੈ ਬੂਰੀ, ਓਡੀਆਂ ਓਡੀਆਂ ਲਏ ਸੀ।
ਹਾਂ ਹਾਂ, ਤੀਹ ਤੀਹ ਹਜ਼ਾਰ ਦੀਆਂ।
ਹਾਂ,
ਤੇ ਇਹ ਕਿਹੜੇ ਬੁੱਲ ਦੀ ਕਹਿ ਕੇ ਦਿੱਤੀ ਫਿਰ ਨੀਲੀ ਰਾਵੀ ਵਾਲੀ?
ਬੁੱਲ ਆਪਾਂ ਇਹਦਾ ਕੋਈ ਪੁੱਛਿਆ ਨਹੀਂ, ਆਪਾਂ ਨੂੰ ਇਹ ਐ ਨਸਲ ਦਿਸ ਗਈ ਤੇ ਆਪਾਂ ਨੂੰ ਢਿੱਲਾਪਣ ਦਿਸ ਗਿਆ ਸਰੀਰ ਦਾ, ਆਪਾਂ ਤਾਂ ਲਾਤੀ।
ਹਾਂ ਹਾਂ, ਤਾਂ ਲਾਤੇ।
ਹਾਂ, ਵੀ ਆਪਾਂ ਕਹਿ ਦਈਏ ਆਪਾਂ ਮਾਂ ਦਾ ਦੁੱਧ ਨਹੀਂ ਪੁੱਛਿਆ ਆਪਾਂ ਵੀ।
ਠੀਕ ਹੈ।
ਤੇ ਹਾਂ, ਆ ਮੀਣੀ ਟੀਕਾ ਮੰਗੀ ਜਾਂਦੀ ਹੈ।
ਅੱਛਾ, ਆਹ ਮੀਨੀ ਅੱਜ ਟੀਕਾ ਮੰਗੀ ਜਾਂਦੀ ਹੈ। ਹੈਂ,
ਹਾਂ, ਇਹ ਡਾਕਟਰ ਆ ਵੀ ਰਿਹਾ, ਕਹਿੰਦਾ ਇਹ ਤੋਂ ਭਰਾਵਾਂਗੇ ਹੁਣ।
ਠੀਕ ਹੈ। ਆ ਆ ਦੇਖ ਲਓ ਮਿੱਤਰੋ, ਹੁਣ ਬੂਰੀ ਵੀ ਤੁਸੀਂ ਆ ਤਰ੍ਹਾਂ ਨਾਲ ਨੀਲੀ ਰਾਵੀ ਦੇਖ ਲਓ ਤੁਸੀਂ। ਤੇ ਇਹ ਆ ਗਈ ਮੀਨੀ, ਹਨਾ?
ਹੂੰ ਹੂੰ
ਤੇ ਮੀਨੀ ਦੇ ਜੇ ਗੱਲ ਕਰੀਏ, ਅੱਜ ਟੀਕਾ ਭਰਾ ਦੋਗੇ?
ਅੱਜ ਟੀਕਾ ਭਰਾਵਾਂਗੇ ਇਹਦੇ, ਡਾਕਟਰ ਆ ਰਿਹਾ ਘੰਟੇ ਤੱਕ।
ਠੀਕ ਹੈ। ਤੇ ਫਿਰ ਮੈਂ ਜਿਵੇਂ ਕਿਹਾ ਹੈਗਾ, ਮੋਦੀ ਵਾਲੀ ਝੋਟੀ ਨੇ ਕਿੰਨਾ ਦਿੱਤਾ ਦੁੱਧ?
ਚੌਦਾਂ ਲੀਟਰ ਦੁੱਧ ਦੇ ਦੇ।
ਚੌਦਾਂ ਲੀਟਰ।
ਹਾਂ, ਜਮਾ ਖੀਰੀ ਨੇ।
ਬਹੁਤ ਹੈ, ਬਹੁਤ ਹੈ, ਸਹੀ ਗੱਲ ਹੈ।
ਹਾਂ, ਨਹੀਂ ਆਮ ਹੁਣ ਕਟਰੂ ਤੋਂ ਮੈਂ ਦੇਖ ਲਾ ਛੇਤੀ ਛੇਤੀ ਇੰਨੇ ਤੇ ਆਉਂਦੀ ਨਹੀਂ ਪਹਿਲਣ ਵੀ ਖੀਰੀ ਨੇ ਸੂਣਾ।
ਹਾਂ, ਖੀਰੀ ਨੇ ਖੀਰੀ ਸੁਪੂਗੀ ਤੇ ਖੀਰੀ ਕੋਈ ਕੋਈ ਮਾਈ ਦਾ ਲਾਲ ਸਵਾਉਂਦਾ, ਹਨਾ?
ਹਾਂ, ਹੁਣ ਖੀਰੀ ਸੂਪੂ। ਹਾਂ ਹਾਂ, ਹਰ ਇੱਕ ਤੋਂ ਨਹੀਂ ਸੂੰਦੀ ਇਹ। ਹਾਂ ਹਾਂ, ਇੱਕ ਹੋਰ ਵੀ ਆਈ, ਨਸਲ ਦਾ ਵੀ ਬਹੁਤ ਫਰਕ ਪੈ ਜਾਂਦਾ।
ਸਹੀ ਗੱਲ ਆ। ਤੇ ਅੱਛਾ,
ਜਿਵੇਂ ਅਸੀਂ ਪਹਿਲਾਂ ਤੋਂ ਟੀਕੇ ਭਰਾਉਂਦੇ ਰਹੇ ਹਾਂ, ਐ ਨਹੀਂ ਵੀ ਆਪਾਂ ਉਹ ਕਰਕੇ ਆਪਾਂ ਟੀਕੇ ਚੰਗੇ ਭਰਾਉਂਦੇ ਰਹੇ, ਉਹਨਾਂ ਦਾ ਕਰਕੇ ਆਉਂਦੇ, ਇਹ ਫਰਕ ਹੈ।
ਹਾਂ, ਠੀਕ ਹੈ, ਠੀਕ ਹੈ। ਨਹੀਂ, ਬਾਕੀ ਨਸਲ ਦਾ ਤੇਰੀ ਵਾਲੀ ਗੱਲ ਹੈ।
ਹਾਂ ਹਾਂ,
ਇਹ ਸਮਰਾਟ ਦਾ?
ਮਕੇਰ
ਅੱਛਾ,
ਨਾ ਇਹਦਾ ਇਹਦਾ ਕੈਪਟਨ ਭਰਾ ਵਾ, ਕੈਪਟਨ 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 ਭਰਾ ਵਾ।
ਕੈਪਟਨ। ਅੱਛਾ, ਕੈਪਟਨ ਸੈਕਸਡ ਭਰਾ ਹੈ।
ਹਾਂ, ਸੈਕਸ਼ਨ ਭਰਾ ਹੈ। ਹਾਂ
ਠੀਕ ਆ, ਐ ਦੇਖ ਲਓ ਮਿੱਤਰੋ, ਐ ਦਾ ਪੂਰੇ ਨਾਂ ਨੂੰ ਪੂਰੇ ਯਾਦ ਆ, ਐ ਨਹੀਂ ਹੈਗਾ ਪੋਲਿਆ।
ਹਾਂ,
ਅੱਛਾ, ਇੱਧਰ ਫਿਰ ਜਿਹੜਾ ਹੈਗਾ।
ਇਹ ਆਪਾਂ ਪਸ਼ੂਆਂ ਵਾਸਤੇ ਪਾਤਾ ਹੁਣ ਤੇ ਵੀ ਵਧੀਆ ਚਲਾ ਆਹ ਸ਼ੌਂਕ ਨਾਲ ਵੀ ਚੰਗੇ ਪਸ਼ੂ ਰੱਖਾਂਗੇ।
ਅੱਛਾ, ਮੈਂ ਅੱਜ ਤਾਂ ਜਮਾ ਕੰਡੇ ਹੀ ਕੱਢਤੇ।
ਹਾਂ
ਠੀਕ ਹੈ ਗੱਲ। ਆ ਆ ਦੇਖ ਲਓ ਮਿੱਤਰੋ, ਜਿਹੜੇ ਆ ਬੰਦਿਆਂ ਨੇ ਕੰਡੇ ਕੱਢੇ ਆ ਹਨਾ, ਤੁਹਾਡੇ ਸਾਹਮਣੇ ਆ। ਤੇ ਫਿਰ ਹੁਣ ਇਦੂ ਤਾਂ ਜੇ ਮਤਲਬ ਆਪਣੇ ਕੋਲ ਥਾਂ ਥੂ ਹੁਣ ਵਧੀਆ ਬਣ ਗਿਆ।
ਹਾਂ, ਥਾਂ ਵਧੀਆ ਬਣ ਗਿਆ ਹੁਣ ਆਪਾਂ ਹੋਰ ਪਸ਼ੂ ਵਧਾਉਣ ਦੀ ਖੇਚਲਾ ਕਰਾਂਗੇ ਫਿਰ ਵੀ।
ਠੀਕ ਹੈ।
ਹੁਣ ਕਿਰਾਏ ਸੀ ਵੀ ਥਾਂ ਤੰਗ ਸੀਗਾ ਤੇ ਉਹ ਵੇਚਣੇ ਪੈ ਗਏ ਕੱਟਾ।
ਅੱਛਾ, ਵੇਚਣੇ ਪਏ ਆ?
ਹਾਂ, ਕੱਟਾ ਇਦੋਂ ਚੰਗਾ ਵਧੀਆ ਸੀ ਆਪਣੇ ਕੋਲੇ ਪਹਿਲਾਂ ਵੇਚਿਆ, ਉਹ ਕਿਹੜਾ ਦਾ ਸੀ ਆਪਣੇ ਕੋਲੇ,
ਹਾਂ,
ਉਹ ਤਾਂ ਸੀਗਾ ਜੀ ਲੱਖ ਇਹਦਾ ਸੀਗਾ ਪਚੱਤਰ ਵਾਲਾ ਅਰਗਿਆਂ ਵਾਲਾ ਸਾਹ ਸੀਗਾ ਉਹ।
ਆਉਣ ਦੇ ਕਰਾਂ, ਮੈਂ ਵੀਡੀਓ ਰੋਕੀ ਖੜਾ ਬਸ।
ਉਹ ਉਹ
ਕਿਹੜਾ ਦਾ ਸੀ ਜਗਰਾਜ ਉਹ ਜਿਹੜਾ ਆਪਾਂ ਵੇਚਿਆ?
ਸ਼ੇਰੇ ਪੰਜਾਬ ਦਾ। ਹਾਂ, ਸ਼ੇਰੇ ਪੰਜਾਬ ਦਾ ਸਾਹਣ ਸੀਗਾ।
ਹਾਂ, ਸ਼ੇਰੇ ਪੰਜਾਬ ਦਾ। ਠੀਕ ਹੈ।
ਹਾਂ, ਤੇ ਕੱਟਾ ਉਹ ਖੀਰਾ ਕੱਟਾ ਉਹਦੇ ਮੈਂ ਇੱਕ ਤੀਹ ਦਾ ਵੇਚਿਆ ਸੀ ਉਹ।
ਹਾਂ, ਅੱਛਾ, ਇੱਕ ਤੀਹ ਦਾ।
ਹਾਂ, ਇੱਕ ਤੀਹ ਦਾ ਕੱਟਾ ਬਹੁਤ ਚੰਗਾ ਸੀਗਾ।
ਨਹੀਂ, ਠੀਕ ਹੈ। ਫਿਰ ਫਿਰ ਜਮਾ ਪਿਆ ਵੀ ਗੋਲ ਮਟੋਲ ਹੋਊ।
ਹਾਂ, ਜਮਾ ਗੋਲ ਮਟੋਲਾ ਹੈ, ਵੀਡੀਓ ਫੋਟੋ ਪਈ ਹੋਊਗੀ ਮੋਬਾਈਲ ਤੇ।
ਅੱਛਾ, ਨਹੀਂ ਬਾਕੀ ਤੇਰੇ ਪਸ਼ੂ ਸਾਰੇ ਸੋਹਣੇ ਹੈਗੇ।
ਹਾਂ ਹਾਂ
ਤੇ ਬਾਕੀ ਮਿੱਤਰੋ, ਨੰਬਰ ਜਿਹੜਾ ਹੈਗਾ ਬਾਈਆਂ ਦਾ ਸਕਰੀਨ ਉੱਤੇ ਚੱਲੀ ਜਾਂਦਾ ਹੈਗਾ। ਜੇ ਕਿਸੇ ਨੂੰ ਮਤਲਬ ਆਹਾ ਜਿਹੜੀ ਹੈਗੀ ਆ ਵੀ ਚੰਗੀ ਮੱਝ ਚਾਹੀਦੀ ਆ, ਉਹ ਬੰਦਾ ਇੱਥੇ ਆ ਜਿਓ ਤੇ ਤਸੱਲੀ ਕਰ ਲਿਓ। ਠੀਕ ਹੈ ਨਾ? ਫਿਰ ਨੰਬਰ ਕਿਹੜਾ ਹੈਗਾ?
ਚੰਗਾ ਜੀ। ਨੰਬਰ
ਨੰਬਰ
ਅਠਾਨਵੇਂ ਸੱਤ ਛਿਆਹਠ ਅਠਤਾਲੀ ਅੱਠ ਸੌ ਅਠਾਨਵੇਂ।
ਅਠਾਨਵੇਂ ਸੱਤ ਛਿਆਹਠ ਹਾਂ ਹਾਂ।
ਠੀਕ ਆ, ਚੰਗਾ ਨਾ ਫਿਰ, ਧੰਨਵਾਦ।
ਚੰਗਾ ਜੀ, ਧੰਨਵਾਦ, ਸਤਿ ਸ੍ਰੀ ਅਕਾਲ।